ਲੱਗਦਾ ਸੀ ਗਰਾਂ ਤੱਕ ਧਤੀਜਾ ਮੇਰੇ ਵੱਡੇ ਭਰਾ ਦਾ ਮੁੰਡਾ ਕਿਸ ਤਰ੍ਹਾਂ ਆਉਂਦੀ ਜਾਂਦਾ ਹੈ ਉਹ ਜਾਂਦਾ ਹੈ ਅੰਮ੍ਰਿਤਸਰ ਜਾਂਦਾ ਹੈ ਪੀਟੀ ਕਰਨਾ ਉੱਥੋਂ 4 ਵਜੇ ਆ ਗਿਆ ਸਾਨੂੰ ਸਵੇਰੇ ਕਹਿੰਦਾ ਵੀ ਮੈਂ ਜਾਣਾ ਵਾਂ ਨਾਲ ਕੇ ਸਾਡੇ ਨਾਲ ਕੇ ਜਾਣਾ ਹੈ ਮੇਰੇ ਆਪਣੇ ਡੈਡੀ ਦੇ ਨਾਲ ਕੇ ਉਹਤੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਜਲ ਜਾਂਦਾ ਹੈ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਵਾਰ ਅਮਰਸਰੋਂ ਆ ਗਿਆ ਇੱਕ ਵਾਰ ਅਮਰਸਰੋਂ ਆ ਗਿਆ ਦੋਵੇਂ ਮੁੰਡੇ ਕੋਈ ਹੋਰ ਜਾਂਦਾ ਸੀ ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫੜੇਗੜ ਚ ਲੱਗ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਬੋਲਟ ਪਰ ਮੋਟਰਸਾਈਕਲ ਲੈ ਕੇ ਮਟਾ ਕੇ ਮੁੰਡੇ ਨਾਲ ਚੱਲ ਗਿਆ ਪੌਣੇ 9 ਵਜੇ ਸਾਨੂੰ ਫੋਨ ਆਇਆ ਰਾਤੀ ਰਾਤੀ ਇੱਥੇ ਕਿਹੜੇ ਪਿੰਡ ਜਾਂਦੇ ਆ ਜਾਣਾ ਇਹਨੇ ਬੱਲੀ ਅੱਛਾ ਬੱਲੋ ਬੱਲ ਕਰਾਂ ਹਾਂਜੀ ਗੁਲਟ ਮੋਟਰਸਾਈਕਲ ਗੁਲਟ ਮੋਟਰਸਾਈਕਲ ਫੋਨ ਹਾਨੂੰ ਆਇਆ ਇਹਦੀ ਮੰਮੀ ਉਹਦੇ ਫੋਨ ਤੇ ਫੋਨ ਕੀਤਾ ਕਿਸੇ ਨੇ ਇਹ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਿਹਾ ਬੇੜਾ ਮੇਰਾ ਉਹਨੇ ਵੀ ਟ੍ਰੈਕਸੀਡੈਂਟ ਹੋ ਗਿਆ ਵਾ ਇਹਦਾ ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਓਥੇ ਥਾਰ ਗੱਡੀ ਦੇ ਵੱਜਾ ਬੈਂਦਵਾ ਦਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਦਾ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਓਥੇ ਮੋੜ ਤੇ ਹੋਇਆ ਵਾ ਸਹੀ ਨ ਬੜੀ ਹੋ ਗਈ ਮੋਟਰਸਾਈਕਲ ਉਹਦੇ ਅੱਜ ਵੱਜ ਕੇ ਅੱਗ ਲੱਗੀ ਬਿਲਡ ਨੂੰ ਉਹ ਲੋਕ ਮਿੱਟੀ ਮੁੱਟੀ ਪਾ ਦੇ ਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ ਸੇਂਟ ਫੇਅ ਡੇ ਪਿਆਸ ਨੇ ਲੋਕਾਂ ਚੁੱਕਿਆ ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਜਾ ਨਹੀਂ ਗੱਡੀ ਤੇ ਉੱਥੇ ਹੀ ਮੁੜ ਗਏ ਜਿੰਨੇ ਜਿੰਨੂ ਅਸੀਂ ਗਏ ਆ ਸਾਡੇ ਸ਼ਾਮਿਆਂ ਨੂੰ ਤੇ ਖਤਮ ਹੋਈ ਲੱਗੀ ਹਸਪੀਟਲ ਨੀਲਕੰਠਾ ਹਸਪੀਟਲ ਹੀ ਉਹਦੇ ਬਾਹਰ ਹੀ ਅੰਦਰ ਤੇ ਨਹੀਂ ਸੋ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਸ਼ਾਮਿਆਂ ਨੂੰ ਤੇ ਬਾਹਰ ਹੀ ਅੰਦਰ ਨਹੀਂ ਥਾਰ ਗੱਡੀ ਵਾਲੇ ਕੋ ਖਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣ ਪਛਾਤੇ ਸੀ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਬੰਦਿਆ ਉਸੋਂ ਦੇ ਜਾਂਦਾ ਹੀ ਪੀਟੀ ਦੀ ਤਰੀਕ ਪੀਟੀ ਦੀ ਕਰਦਾ ਸੀ ਥੋੜਾ ਪੜ੍ਹਾਈ ਤੇ ਵੀ ਕਰੀ ਦਿਆਂਦਾ ਮੈਂ ਤੇ ਥੋੜਾ ਟਾਈਮ ਬਾਅਦ ਲਹਿਰ ਦਾ 10ਵੀਂ ਕੀਤੀ ਉਹ ਤਰ੍ਹਾਂ ਦੇ ਕਹਿੰਦਾ ਮੈਂ ਪੀਟੀ ਕਰਨੀ ਆ ਮੈਂ ਹਜੇ ਤੇ ਟੈਂਬ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸਮਹਾ ਹੀ ਹੋਣੀ ਆ ਮੈਂ ਸਾਲ ਚ ਮਹਾ ਹੀ ਕਰਨੀ ਆ ਇਹ ਅਖਾ ਕਰ ਲਾ ਦਸ ਦਿਨ ਪਹਿਲਾਂ ਰਿਜ਼ਲਟ ਆਇਆ ਦਸ ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਉਹ ਕਿੱਥੇ ਪੜਦਾ ਸੀ ਪਲੱਸ 1 ਇੱਥੇ ਜੇ ਪਉਣਾ ਸੀ ਗੋਲਡਨ 뷰 ਪੜਦਾ ਸੀ ਅੱਗੇ ਵੀ ਅੱਛਾ ਅੱਛਾ ਦਾਖਲਾ ਲੈਣਾ ਹਾਂ ਜੀ ਪਲੱਸ 1 ਚ ਦਾਖਲਾ ਲੈਣਾ ਸੀ ਅਜੇ ਕੋਈ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਹੈ ਚਰਨਜੀਤ ਸਿੰਘ ਪੰਚਸੰਗਰਾਏ ਤੋਂ ਜਿਹੜੀ ਇਹ ਦੁੱਖਦਾਈ ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਖਾਂਦੇ ਪਿੰਦੇ ਇਕੱਠੇ ਰਹੇ ਅਸੀਂ ਵਿਚਾਰ ਆ ਕਿ ਅੰਮ੍ਰਿਤਸਰ ਜਾ ਰਿਹਾ ਏ ਤਾਂ ਤੇ ਰਸਤੇ ਵਿੱਚ ਸੋਈਆਂ ਲੱਗੇ ਤੇ ਅਗੋਂ ਥਾਰ ਗੱਡੀ ਆਉਣੀ ਏ ਤਾਂ ਉਹਨਾਂ ਦੇਖਿਆ ਨਹੀਂ ਆ ਕੋਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਕੁਝ ਜਾਨ ਤੋਂ ਹੱਤ ਹੋ ਬੈਠਾ ਬਸਰਾ ਸਦਾ ਛੋਟਾ ਵੀ ਥਾਰ ਗੱਡੀ ਵਾਲੇ ਥਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਉੱਥੇ ਲੱਗੀ ਆ ਥਾਣੀ ਲੱਗੀ ਆ ਜਿੱਥੇ ਥਾਣੀ ਲੱਗੀ ਆ ਥਾਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਵਾਰ ਨੂੰ ਬਹੁਤ ਡੂੰਗਾ ਸਦਮਾ ਜੀ ਆਕੈਂਡ ਅਸੀਂ ਪਾਸ ਆ ਦਸਵੀਂ ਪਾਸ ਕਰਕੇ ਜਿਹਦੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਆਂਦਾ ਹੀ ਮੈਂ ਅੰਮ੍ਰਿਤਸਰ ਜਾਣਾ ਮੇਰੀ ਚੜੀ ਥੋੜੀ ਵੀਕ ਆ ਤੇ ਮੈਂ ਪੀਟੀ ਨਹੀਂ ਕਰਨੀ ਆਂ ਤਾਂ ਮੇਰੀ ਸਾਲ ਤੋਂ ਉਹ ਨੂੰ ਮੈਂ ਸੈਟ ਹੋਣਾ ਮਾ ਮੇਰੀ ਸੜੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਰਸਤੇ ਸੀ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਹਾ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਵੱਲ ਉਹਨਾਂ ਦੇ ਪੋਤਰਾ ਹੈ ਇਹਨਾਂ ਦਾ ਦੋਤਾ ਉਥੇ ਉਹਨਾਂ ਨੇ ਬੁਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਬੈਨੇ ਆ ਕਿੱਥੇ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾਣੀ ਪਈ ਪਹੁੰਚ ਨਹੀਂ ਪਾਇਆ ਮੈਂ ਹਾਂਜੀ ਉਹ ਵੀ ਨਾਲ ਹੀ ਉਥੇ ਫੜੇ ਗਏ ਨੇ ਵੀ ਚੱਲਣ ਦੀ ਹੈ ਕਾਰਵਾਈ ਹਾਂਜੀ ਭਾਜੀ ਇਹ ਮੇਰਾ ਸਪੈਨਸਮਰਾਕ ਤੇ ਮੇਰੇ ਨਾਂ ਤੇ ਨਾ ਮੇਰੇ ਭਤੀਜਾ ਲੱਗਦਾ ਹੈ ਮੁੰਡਾ ਜੀ ਦੀ ਜੱਤ ਹੋਈ ਆ ਉਹੀ ਹੀ ਕਰਦਾ ਹੈ ਮਰਸਰ ਪੜਦਾ ਅੰਮ੍ਰਸਰ ਪੜਨ ਜਾਂਦਾ ਹੈ ਇਸ ਰਸਤੇ ਤੇ ਜਾਂਦਾ ਕਿਤੇ ਥਾਰ ਕਾਰ ਵਾਲੇ ਨਾਸ਼ਾ ਨਸ਼ਾ ਕੀਤਾ ਹੋ ਸਕਦਾ ਇਹੋ ਹੀ ਕਹਿ ਸਕਦੇ ਆ ਜਿਆਦਾ ਸਪੀਡ ਹੀ ਉਹਦੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਆ ਕੱਲ ਦੀ ਡੈਥ ਹੋਈ ਆ ਬਹੁਤ ਸਾਰ ਨੇ ਪੋਸਟ ਮਾਰ ਰਿਹਾ ਤੇ ਡੀਕੰਡ ਹੈ ਹੁਣ ਮਾਲਕ ਨੂੰ ਜੋ ਮਨਜ਼ੂਰੀ ਉਹੋ ਚੰਗਾ ਲੱਗਦਾ ਉਹੋ ਹੀ ਹੋਣਾ ਪਰ ਬਹੁਤ ਮਾੜੀ ਗੱਲ ਹੋਈ ਆ ਚੰਗਾ ਨਹੀਂ ਹੋਇਆ ਜੋ ਮਾਲਕ ਨੂੰ ਮਨਜ਼ੂਰ ਹੀ ਹੋਵੇ ਹੋਣਾ